ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਸਾਡੇ ਚੈਨਲ ਦੇ ਨਾਲ ਸਿੱਖੋ ਗੁਰਬਾਣੀ ਦੇ ਨਾਲ ਜੁੜੀਆਂ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਗੁਰਬਾਣੀ ਦੀ ਸੰਥਿਆ ਤੇ ਮਹਿੰਗੇ ਸ਼ਬਦਾਂ ਦਾ ਉਚਾਰਨ ਸਿੱਖ ਰਹੇ ਹੋ। ਸੋ ਇੱਕ ਸੰਗਤ ਦਾ, ਸੱਜਣ ਦਾ, ਵੀਰ ਭਰਾ ਦਾ ਮੈਸੇਜ ਆਇਆ ਸੀ ਕਿ ਇਸ ਸ਼ਲੋਕ ਦਾ ਉਚਾਰਨ ਦੱਸੋ ਜਿਹੜਾ ਰਾਗ ਮਾਰੂ ਦੇ ਵਿੱਚ ਭਗਤ ਜੈਦੇਵ ਜੀ ਦਾ ਆਉਂਦਾ ਹੈ। ਸੋ ਸੰਗਤ ਜੀ, ਕਈ ਵਾਰ ਸਮਝ ਨਹੀਂ ਲੱਗਦੀ ਕਿ ਕਿਹੜਾ ਸ਼ਬਦ ਦੀ ਸੰਥਿਆ ਸੰਗਤਾਂ ਕਹਿ ਰਹੀਆਂ ਨੇ। ਸੋ ਮੈਂ ਬੇਨਤੀ ਕਰਾਂਗਾ ਸੰਗਤ ਨੂੰ ਕਿ ਕਿਸੇ ਸੰਗਤ ਦੇ ਮਨ ਵਿੱਚ ਕੋਈ ਸ਼ਬਦ ਉਸ ਦਾ ਉਚਾਰਨ ਪੁੱਛਣਾ ਹੋਵੇ ਕਿ ਇਸ ਅੱਖਰ ਨੂੰ, ਇਸ ਸ਼ਬਦ ਨੂੰ ਭਾਰਾ ਉਚਾਰਨ ਕਰਨਾ, ਇਸ ਦਾ ਵਿਸਰਾਮ ਕਿੱਥੇ ਜਾਂ ਇਸ ਦਾ ਸਾਰੇ ਸ਼ਲੋਕ ਦਾ ਉਚਾਰਨ ਕਿਵੇਂ ਪੜ੍ਹਨਾ ਹੈ, ਉਹ ਸਕਰੀਨਸ਼ਾਟ ਤੁਸੀਂ ਲੈ ਕੇ ਸਾਨੂੰ ਭੇਜ ਸਕਦੇ ਹੋ ਜਾਂ ਸ਼ਬਦ ਲਿਖ ਕੇ, ਫਿਰ ਸਾਨੂੰ ਪਤਾ ਲੱਗ ਜਾਂਦਾ ਹੈ। ਇਸ ਕਰਕੇ ਹੁਣ ਸੰਗਤ ਦਾ ਇਹ ਮੈਸੇਜ ਆਇਆ ਸੀ ਕਿ ਇਸ ਸ਼ਲੋਕ ਦਾ ਉਚਾਰਨ ਦੱਸਣਾ ਕਰੋ ਕਿ ਇਸ ਦੇ ਸ਼ਬਦ ਜਿਹੜੇ ਮਹਿੰਗੇ ਨੇ ਕਿਵੇਂ ਪੜ੍ਹਨੇ ਆ। ਇਹ ਜਿਹੜਾ ਸ਼ਬਦ ਹੈ ਗਿਆਰਾਂ ਸੌ ਛੇ ਅੰਗ ਤੇ ਆਉਂਦਾ ਹੈ, ਗਿਆਰਾਂ ਸੌ ਛੇ ਅੰਗ ਤੇ ਆਉਂਦਾ ਹੈ ਤੇ ਇਸ ਦਾ ਆਪਾਂ ਵਿਸਰਾਮ ਤੇ ਉਚਾਰਨ ਅੱਜ ਸਿੱਖਾਂਗੇ। ਰਾਗ ਮਾਰੂ ਬਾਣੀ ਜੈ ਦਿਓ, ਜੈ ਦਿਓ, ਜੱਜੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜੈ ਦਿਓ ਜੀਉ ਕੀ, ਇੱਕ ਓੰਕਾਰ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਦਾ ਆਪਾਂ ਜਿਹੜਾ ਉਚਾਰਨ ਹੈ ਪਹਿਲਾਂ ਕਈ ਵਾਰ ਸਿੱਖਿਆ ਹੋਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੰਦ ਸਤ ਭੇਦਿਆ ਨਾਦ ਸਤ ਪੂਰਿਆ। ਹੁਣ ਪੂਰਿਆ ਤੇ ਆਣ ਕੇ ਰੁਕਣਾ ਹੈ, ਇੱਥੇ ਵਿਸਰਾਮ ਹੈ। ਚੰਦ ਸਤ ਭੇਦਿਆ ਨਾਦ ਸਤ ਪੂਰਿਆ, ਸੂਰ ਸਤ ਖੋੜਸਾ, ਖੋੜਸਾ ਇਕੱਠਾ ਪੜ੍ਹਨਾ, ਖੋੜਸਾ। ਦਤ ਕੀਆ, ਇਹ ਜਿਹੜਾ ਦਤ ਹੈ ਸੰਗਤ ਜੀ ਪੋਲਾ ਪੜ੍ਹਨਾ। ਦਤ ਕੀਆ। ਅਬਲ ਬਲ ਤੋੜਿਆ, ਅਚਲ ਚੱਲ ਥੱਪਿਆ, ਅਘੜ ਘੜਿਆ ਤਹਾ ਅਪਿਓ ਪੀਆ। ਹੁਣ ਸੰਗਤ ਜੀ ਅਬਲ ਇੱਥੇ ਐੜਾ ਆਇਆ।
ਇੱਥੇ ਕਈ ਸੰਗਤਾਂ ਨੂੰ ਅਬਲ ਪੜ੍ਹ ਜਾਂਦੀ ਹੈ। ਇਸ ਦਾ ਸੌਖਾ ਉਚਾਰਨ ਕਿਵੇਂ ਕਰਨਾ ਹੈ? ਜਿਹੜਾ ਐੜਾ ਹੈ ਇਹ ਵੱਖਰਾ ਕਰ ਦਿਓ, ਬਲ ਐੜਾ ਫਿਰ ਨਾਲ ਜੋੜ ਦਿਓ ਅਬਲ, ਐੜਾ ਸੰਬੰਧਕ ਲਾਉਣਾ ਅਬਲ, ਅਬਲ ਬਲ ਤੋੜਿਆ। ਜਿਹੜਾ ਹੁਣ ਅਚਲ ਹੈ ਇਹਨੂੰ ਅਚਲ ਨਹੀਂ ਪੜ੍ਹਨਾ, ਅਚਲ। ਐਸ ਅਚਲ ਤੇ ਤੇ ਐਸ ਚੱਲ ਤੇ ਅਧਕ ਲਾ ਕੇ ਉਚਾਰਨ ਹੋਣਗੇ, ਕੱਸ ਕੇ ਬੋਲਣੇ ਨੇ। ਅਚਲ ਚੱਲ, ਅਚਲ ਪਹਿਲੇ ਤੇ ਐੜਾ ਲੱਗਾ, ਚੱਲ ਇੱਥੇ ਅਧਕ ਲਾ ਕੇ ਉਚਾਰਨ ਕਰਨਾ। ਅਚਲ ਚੱਲ ਥੱਪਿਆ, ਇੱਥੇ ਵਿਸਰਾਮ ਹੈ, ਥੱਪਿਆ ਤੇ ਵਿਸਰਾਮ, ਇੱਥੇ ਰੁਕਣਾ ਆਣ ਕੇ। ਅਘੜ, ਅਗੜ ਨਹੀਂ ਪੜ੍ਹਨਾ ਇਹਨੂੰ, ਅਘੜ, ਇੱਥੇ ਵੀ ਜਿਹੜਾ ਐੜਾ ਇਹ ਸੰਬੰਧਕ ਹੋਵੇਗਾ। ਅਘੜ ਘੜਿਆ ਤਹ ਅਪਿਓ ਪੀਆ, ਅਘੜ ਘੜਿਆ ਤਹ ਅਪਿਓ ਪੀਆ। ਇਹ ਸ਼ਬਦ ਥੋੜਾ ਮਹਿੰਗਾ ਹੈ, ਇਸ ਦਾ ਅਭਿਆਸ ਕਰਿਆ ਜ਼ਰੂਰ ਆਵੇਗਾ। ਅੱਗੇ ਸ਼ਬਦ ਆਉਂਦਾ ਹੈ ਮਨ ਆਦ ਗੁਣ ਆਦ ਵਖਾਣਿਆ। ਹੁਣ ਮਨ ਤੇ ਵਿਸਰਾਮ ਹੈ, ਮਨ ਆਦ ਗੁਣ ਆਦ ਵਖਾਣਿਆ, ਇਸ ਤਰ੍ਹਾਂ ਪੜ੍ਹਨਾ। ਮਨ ਆਦ ਗੁਣ ਆਦ ਵਖਾਣਿਆ, ਮਨ ਤੇ ਵਿਸਰਾਮ ਲਾਉਣਾ। ਵਿਸਰਾਮ ਦਾ ਪਤਾ ਨਾ ਕਿ ਜਿੱਥੇ ਠਹਿਰਾਓ ਦੇਣਾ, ਰੁਕਣਾ ਹੈ। ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ, ਦੁਬਿਧਾ ਤੇ ਵਿਸਰਾਮ ਲਾਉਣਾ। ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ, ਸਮਾਨਿਆ ਕੱਸ ਕੇ ਬੋਲਣਾ, ਇੱਥੇ ਟਿੱਪੀ ਲੱਗੀ ਸੱਸੇ ਨੂੰ, ਸਮਾਨਿਆ ਰਹਾਉ। ਅਰਧ ਕੋ ਅਰਧਿਆ, ਸਰਦ ਕੋ ਸਰਦਿਆ, ਸਰਦਿਆ ਤੇ ਵਿਸਰਾਮ। ਅਰਧ ਕੋ ਅਰਧਿਆ ਇਕੱਠੇ ਪੜ੍ਹਨਾ। ਅਰਧ ਕੋ ਅਰਧਿਆ, ਸਰਦ ਕੋ ਸਰਦਿਆ, ਸਰਦਿਆ ਤੇ ਵਿਸਰਾਮ ਲਾਉਣਾ ਸੰਗਤ ਜੀ, ਤੇ ਇਕੱਠੇ ਹੀ ਪੜ੍ਹਨਾ ਸਰਦਿਆ, ਸਰਤਿਆ ਨਹੀਂ ਪੜ੍ਹਨਾ, ਸਰਦਿਆ ਇਸ ਤਰ੍ਹਾਂ ਪੜ੍ਹਨਾ। ਸੱਲਲ ਕੋ ਸੱਲਲ ਸਮਾਨ ਆਇਆ, ਸੱਲਲ ਇੱਥੇ ਦੋ ਲੱਲੇ ਨੇ, ਸੱਲਲ ਇਸ ਤਰ੍ਹਾਂ ਪੜ੍ਹਨਾ। ਸੱਲਲ ਕੋ ਸੱਲਲ ਸਮਾਨ ਆਇਆ, ਸਮਾਨ ਸੱਸੇ ਟਿੱਪੀ ਲੱਗੀ, ਧਿਆਨ ਰੱਖਣਾ, ਸਮਾਨ ਆਇਆ, ਇਸ ਦਾ ਉਚਾਰਨ ਇਸ ਤਰ੍ਹਾਂ ਹੈ। ਬਦਤ ਇਕੱਠਾ ਪੜ੍ਹਨਾ, ਬਦਤ ਜੈ ਦੇਉ ਜੈ ਦੇਵ ਕੋ ਰਮਿਆ, ਇੱਥੇ ਵਿਸਰਾਮ ਲਾਉਣਾ, ਰਮਿਆ ਤੇ ਵਿਸਰਾਮ ਹੈ। ਬਦਤ ਜੈ ਦੇਉ, ਇੱਥੇ ਜੈ ਦੇਉ ਆ, ਊੜੇ ਔਂਕੜ ਲਾਇਆ, ਅੱਗੇ ਜੈ ਦੇਵ, ਇਹ ਧਿਆਨ ਰੱਖਣਾ। ਜੈ ਦੇਉ ਜੈ ਦੇਵ ਕੋ ਰਮਿਆ, ਇੱਥੇ ਵਿਸਰਾਮ ਹੈ। ਬ੍ਰਹਮ ਨਿਰਬਾਣ ਲਿਵ ਲੀਨ ਪਾਇਆ, ਬ੍ਰਹਮ ਨਿਰਬਾਣ ਲਿਵ ਲੀਨ ਪਾਇਆ। ਸੰਗਤ ਜੀ, ਆਪਾਂ ਇਸ ਸ਼ਲੋਕ ਦਾ ਉਚਾਰਨ ਸਿੱਖਿਆ ਤੇ ਇਸ ਵੀਡੀਓ ਨੂੰ ਹੋਰ ਵੀ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਗੁਰਬਾਣੀ ਜਿੰਨੀ ਵੀ ਆਪਾਂ ਗਾਂਹ ਕਿਸੇ ਨੂੰ ਦੱਸਾਂਗੇ, ਉਹ ਬਹੁਤ ਵੱਡੀ ਸੇਵਾ ਹੈ। ਕਿਉਂਕਿ ਮਹਾਂਪੁਰਸ਼ ਦੱਸਦੇ ਹੁੰਦੇ ਸਨ ਕਿ ਕੋਈ ਵੀ ਮਨੁੱਖ ਹੈ, ਆਪਣੇ ਵਰਗੇ ਪੰਜ ਜ਼ਰੂਰ ਬਣਾਵੇ। ਮੰਨ ਲਓ ਜੇ ਕੋਈ ਗੁਰਬਾਣੀ ਦੀ ਸੰਥਿਆ ਕਰਾਉਂਦਾ ਤੇ ਉਹ ਗਾਂਹ ਪੰਜਾਂ ਜਣਿਆਂ ਜ਼ਰੂਰ ਗਾਂਹ ਕਰਾਵੇ। ਬਹੁਤ ਵੱਡੀ ਸੇਵਾ ਹੈ। ਇਸ ਕਰਕੇ ਤੁਸੀਂ ਵੀ ਗਾਂਹ ਸੇਵਾ ਕਰੋ, ਇਸ ਨੂੰ ਗਾਂਹ ਹੋਰ ਸੰਗਤਾਂ ਤੱਕ ਪਹੁੰਚਾਓ ਤੇ ਸੰਗਤਾਂ ਹੋਰ ਵੀ ਸਿੱਖਣ। ਤੇ ਜਿਹੜਾ ਵੀ ਤੁਹਾਡੇ ਤੁਸੀਂ ਕੋਈ ਸ਼ਬਦ ਪੁੱਛਣਾ ਹੋਵੇ, ਕੋਈ ਮਹਿੰਗਾ ਸ਼ਬਦ ਗੁਰਬਾਣੀ ਦਾ ਹੁੰਦਾ ਹੈ, ਉਹ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਾਂ ਗੁਰਬਾਣੀ ਦਾ ਸ਼ਬਦ ਲਿਖ ਕੇ ਜਾਂ ਉਹਦੇ ਗੁਰਬਾਣੀ ਦੇ ਅੰਗ ਲਿਖ ਕੇ ਸਾਨੂੰ ਦੱਸ ਦਿਆ ਕਰੋ, ਅਸੀਂ ਜ਼ਰੂਰ ਤੁਹਾਡੀ ਸੇਵਾ ਕਰਾਂਗੇ, ਸੇਵਾ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਅਸੀਂ ਗੁਰਬਾਣੀ ਦੇ ਮਹਿੰਗੇ ਸ਼ਬਦ ਹੀ ਆਪ ਜੀ ਨੂੰ ਦੱਸ ਰਹੇ ਹਾਂ। ਤੇ ਅਸੀਂ ਹੁਣ ਥੋੜ੍ਹੇ ਸਮੇਂ ਦੇ ਵਿੱਚ ਹੀ ਤੁਹਾਨੂੰ ਅਸੀਂ ਲੜੀਵਾਰ ਸੰਥਿਆ ਸ਼ੁਰੂ ਕਰ ਰਹੇ ਹਾਂ ਗੁਰਬਾਣੀ ਦੀ, ਤੇ ਇੱਕੋ ਆਪਾਂ ਸਮਾਂ ਰੱਖਾਂਗੇ, ਸਾਰੀਆਂ ਸੰਗਤਾਂ ਲੜੀਵਾਰ ਸੰਥਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।